ਆਲਰੇਡੀ ਗੱਲਾਂ ਚੱਲ ਰਹੀਆਂ ਸੀ ਫੋਨ ਦੇ ਉੱਤੇ ਧਾਮੀ ਸਾਹਿਬ ਨਾਲ। ਇਹ ਪ੍ਰੋਗਰਾਮ ਅੱਗੇ ਜਿਸ ਤਰ੍ਹਾਂ ਅਸੀਂ ਚਿੱਠੀ ਲਿਖੀ ਸੀ ਪ੍ਰਧਾਨ ਸਾਹਿਬ ਨੂੰ ਕਿ ਜੀ ਤੁਸੀਂ ਇੱਥੇ ਆਓ ਔਰ ਆ ਕੇ ਅਸੀਂ ਮਿਲ ਕੇ ਸ਼ਤਾਬਦੀ ਮਨਾਈਏ, ਮਗਰ ਸਾਡੇ ਨਾਲ ਕੋਈ ਸਲਾਹ ਕੀਤੇ ਬਿਨਾ ਇਹ ਨਗਰ ਕੀਰਤਨ ਸਰਦਾਰ ਪਰਮਜੀਤ ਸਿੰਘ ਸਰਨਾ ਔਰ ਮਨਜੀਤ ਸਿੰਘ ਜੀਕੇ ਦੇ ਕਹਿਣ ਦੇ ਉੱਤੇ ਬਿਨਾਂ ਸਾਡੇ ਨਾਲ ਰੂਪਰੇਖਾ ਬਣਾਏ ਇਹ SGPC Delhi ਦੇ ਵਿੱਚ ਲਿਆ ਰਹੀ ਹੈ। ਮਗਰ ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਨਾ ਕੋਈ ਪ੍ਰੋਗਰਾਮ ਲਿਆਉਣ ਦੀ ਤਰੀਕ ਦੇ ਬਾਰੇ ਸਾਡੇ ਨਾਲ ਗੱਲ ਕੀਤੀ ਗਈ, ਨਾ ਕੋਈ ਇਹਦੀ ਰੂਪਰੇਖਾ ਬਣਾਉਣ ਦੀ, ਇਹਦਾ ਰੂਟ ਬਣਾਉਣ ਦੀ। ਮਗਰ ਅਚਾਨਕ ਅੱਜ ਤੋਂ 6 ਦਿਨ ਪਹਿਲੇ, 7 ਦਿਨ ਪਹਿਲੇ ਸਾਡੇ ਕੋਲੋਂ SGPC ਦੇ ਦੋ ਸਿੱਖ ਮਿਸ਼ਨ ਤੋਂ EMPLOYEE ਉੱਠ ਕੇ ਆਉਂਦੇ ਆ ਔਰ ਉਹ ਕਹਿੰਦੇ ਜੀ ਕਿ ਸਾਨੂੰ ਇੱਥੇ ਜਿਹੜੀ ਸੰਗਤ, ਜਿਹੜਾ ਨਗਰ ਕੀਰਤਨ ਆ ਰਿਹਾ ਹੈ, ਉਹਦੀ ਰਿਹਾਇਸ਼ ਕਰਨ ਵਾਸਤੇ 24 ਅਕਤੂਬਰ ਨੂੰ ਗੁਰਦੁਆਰਾ ਨਾਨਕ ਪਿਆਓ ਵਿਖੇ ਰਾਤਰੀ ਵਿਸ਼ਰਾਮ ਉਪਰੰਤ 25 ਤਰੀਕ ਨੂੰ ਜਿਹੜੀ ਹੈ ਉਹ ਰਕਾਬਗੰਜ ਸਾਹਿਬ ਨੂੰ ਰਾਤਰੀ ਵਿਸ਼ਰਾਮ ਕਰੇਗਾ, ਇਹ ਨਗਰ ਕੀਰਤਨ ਕਰੇਗਾ। ਇਜਾਜ਼ਤ ਨਹੀਂ ਲਈ ਜਾ ਰਹੀ, ਸਾਨੂੰ ਦੱਸ ਰਹੇ ਨੇ। ਇਹ ਚਿੱਠੀ ਉਹਨਾਂ ਨੇ ਲਿਖੀ ਔਰ ਉਹਦੇ ਵਿੱਚ ਸਾਨੂੰ ਕਿਹਾ ਗਿਆ ਕਿ ਇਸ ਤੋਂ ਬਾਅਦ ਸਵੇਰੇ ਜਿਸ ਵਕਤ ਜਾਣ ਵਾਸਤੇ ਜਿਹੜੀ ਪਾਲਕੀ ਸਾਹਿਬ ਦੀ ਤਿਆਰੀ ਕੀਤੀ ਜਾਏ। ਔਰ ਮੈਂ ਉਹਨਾਂ ਨਾਲ ਗੱਲ ਕਰਕੇ ਉਹਦੇ ਉੱਤੇ ਇਮੀਡੀਏਟਲੀ ਅਲਾਊਡ ਲਿਖਿਆ ਤਾਂ ਕਿ ਅਸੀਂ ਇਸ ਨਗਰ ਕੀਰਤਨ ਦੇ ਵਿੱਚ ਕੋਈ ਵਿਘਨ ਨਾ ਪਵੇ ਕਿਸੇ ਕਿਸਮ ਦਾ, ਔਰ ਅਸੀਂ ਸੰਗਤ ਨੂੰ ਵੀ ਦੱਸ ਸਕੀਏ ਕਿ ਦਿੱਲੀ ਕਮੇਟੀ ਹਮੇਸ਼ਾ ਗੁਰੂ ਘਰ ਦੇ ਪ੍ਰਤੀ ਜਿਸ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਂਦੀ ਹੈ ਔਰ ਇਹ ਪ੍ਰੋਗਰਾਮ ਜਿਸ ਤਰੀਕੇ ਦੇ ਨਾਲ ਸ਼ੁਰੂ ਕੀਤਾ ਜਾਏ, ਇਹਦੀ ਵੀ ਸਾਨੂੰ ਗੱਲ ਹੋਈ। ਮੈਂ ਜ਼ਰੂਰ ਇਹ ਗੱਲ ਉਹਨਾਂ ਦੇ EMPLOYEES ਨੂੰ ਗੱਲ ਕੀਤੀ ਹੈ ਜਿਹੜੇ ਇੱਥੇ ਦੇ ਇੰਚਾਰਜ ਬਣਾਏ ਹੋਏ ਆ ਕਿ ਬਈ ਪ੍ਰਧਾਨ ਸਾਹਿਬ ਨਾਲ ਜਦ ਮੇਰੀ ਟੈਲੀਫੋਨ ਦੇ ਉੱਤੇ ਗੱਲ ਕੀਤੀ ਸੀ ਤੇ ਉਹਨਾਂ ਨੇ ਮੇਰੇ ਨਾਲ ਕਦੀ ਇਸ ਬਾਰੇ ਜ਼ਿਕਰ ਨਹੀਂ ਕੀਤਾ, ਮਗਰ ਜੇ ਤੁਸੀਂ ਚਿੱਠੀ ਲਿਖ ਕੇ ਲਿਆਏ ਹੋ, ਅਸੀਂ ਫਿਰ ਵੀ ਇਹਨੂੰ ਅਲਾਉ ਕੀਤਾ। ਔਰ ਇਹ ਨਾਲ ਤੱਕ ਕਿਹਾ ਗਿਆ ਕਿ ਜਿਹੜਾ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਤੁਸੀਂ ਜਗ੍ਹਾ ਮੰਗ ਰਹੇ ਹੋ ਰਿਹਾਇਸ਼ ਦੀ, ਉੱਥੇ ਸਾਨੂੰ ਇਹਦਾ, ਕਿਉਂਕਿ ਹਾਲ ਦਾ ਰਜਿਸਟਰ ਹੁੰਦਾ, ਉਹਦੇ ਵਿੱਚ ਕਿਸੇ ਦੀ ਬੁਕਿੰਗ ਨਾ ਹੋਏ, ਤੋ ਇਹਦੇ ਵਾਸਤੇ ਅਸੀਂ ਉਹਨਾਂ ਦਾ, ਕਿਉਂਕਿ ਉਹ ਸ਼ਾਮ ਦਾ ਸਮਾਂ ਹੋ ਚੁੱਕਾ ਸੀ ਤੇ ਉਹਨਾਂ ਨੂੰ ਕਿਹਾ ਜੀ ਅਸੀਂ ਤੁਹਾਨੂੰ ਕੱਲ੍ਹ ਇਨਫੋਰਮ ਕਰਾਂਗੇ। ਜਦ ਅਗਲੇ ਦਿਨ ਇੱਥੇ ਇਨਫੋਰਮ ਕੀਤਾ ਗਿਆ ਕਿ ਆਲਰੇਡੀ ਕਿਸੇ ਕੋਲੋਂ ਇਹ ਬੁੱਕ ਹੈ 25 ਤਰੀਕ ਦਾ ਪ੍ਰੋਗਰਾਮ, ਔਰ ਉਹ 25 ਤਰੀਕ ਦੇ ਪ੍ਰੋਗਰਾਮ ਤੋਂ ਜਿਹੜਾ ਹੈਗਾ ਉਹ ਖਾਲੀ ਨਹੀਂ ਹੋ ਸਕਦਾ ਕਿਉਂਕਿ ਉਹਨਾਂ ਦੇ ਹਾਲ ਦੇ ਪੈਸੇ ਤੱਕ ਜਮ੍ਹਾਂ ਹੋ ਚੁੱਕੇ ਹੈ। ਮਗਰ ਅਚਾਨਕ ਅੱਜ ਸਰਦਾਰ ਪਰਮਜੀਤ ਸਿੰਘ ਸਰਨਾ ਇੱਕ ਲੈਟਰ ਪੈਡ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਾਂਝੇ ਲੈਟਰ ਪੈਡ ਦੇ ਉੱਤੇ ਚਿੱਠੀ ਲਿਖਦੇ ਆ, ਜਿਹਦੇ ਵਿੱਚ ਧਮਕੀ ਰੂਪ ਦੇ ਵਿੱਚ ਇਹ ਕਿਹਾ ਜਾ ਰਿਹਾ ਜੀ ਕਿ ਅਸੀਂ ਦੇਖਾਂਗੇ ਕਿ ਕਿਸ ਤਰ੍ਹਾਂ ਸਾਨੂੰ ਇੱਥੇ ਨਗਰ ਕੀਰਤਨ ਦੀ ਰੁਕਣ ਦੀ ਇੱਥੇ ਇਜਾਜ਼ਤ ਨਹੀਂ ਦਿੱਤੀ ਜਾਂਦੀ। ਮੈਂ ਸਰਨਾ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਸ ਰਵੱਈਏ ਦੇ ਨਾਲ ਤੁਸੀਂ ਚਿੱਠੀ ਲਿਖੀ ਹੈ, ਇਹਦਾ ਜਵਾਬ ਮੈਨੂੰ ਬੜੀ ਚੰਗੀ ਤਰੀਕੇ ਦੇਣਾ ਆਉਂਦਾ ਹੈ, ਮਗਰ ਮੈਂ ਜਿਸ ਕੁਰਸੀ ਤੇ ਬੈਠਾ ਮੈਨੂੰ ਉਹਦੀ ਗਰਿਮਾ ਦੇ ਬਾਰੇ ਪਤਾ ਹੈ। ਔਰ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਰਦਾਰ ਪਰਮਜੀਤ ਸਿੰਘ ਸਰਨਾ ਕੋਲੋਂ ਕੋਈ ਅਥਾਰਟੀ ਨਹੀਂ ਹੈ। ਉਹ ਨਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ, ਨਾ ਸ਼੍ਰੋਮਣੀ ਕਮੇਟੀ ਦਾ ਕੋਈ EMPLOYEE ਹੈ ਤੇ ਨਾ ਹੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ ਜਿਹੜਾ ਸਾਨੂੰ ਡਿਕਟੇਟ ਕਰ ਰਿਹਾ ਕਿ ਜੀ ਇਹ ਜਗ੍ਹਾ ਦਿੱਤੀ ਜਾਏ ਜਾਂ ਨਾ ਦਿੱਤੀ ਜਾਏ। ਸੋ ਸਰਨਾ ਸਾਹਿਬ, ਮੈਂ ਤੁਹਾਨੂੰ ਬੜੇ ਖੁੱਲੇ ਸ਼ਬਦਾਂ ਦੇ ਨਾਲ ਕਹਿ ਰਿਹਾ ਕਿ ਪਹਿਲੇ ਆਪਣੇ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਦੇ ਧਾਮੀ ਸਾਹਿਬ ਨਾਲ ਗੱਲ ਕਰੋ ਕਿ ਉਹਨਾਂ ਦਾ ਵਰਜਨ ਹੈਗਾ ਕਿ ਨਹੀਂ ਹੈਗਾ, ਜਿਨ੍ਹਾਂ ਦੀ ਮੇਰੇ ਨਾਲ ਹਰ ਦੂਸਰੇ ਦਿਨ ਫੋਨ ਦੇ ਉੱਤੇ ਗੱਲ ਹੋ ਰਹੀ ਹੈ। ਔਰ ਜਦ ਇਹ ਅਸੀਂ ਆਲਰੇਡੀ ਇਹ ਬੁੱਕ ਦੇ ਕਰ ਚੁੱਕੇ ਹੋਏ ਆ ਤੇ ਕੋਈ ਤਾਕਤ ਨਹੀਂ ਕਿ ਇਹਨੂੰ ਚੇਂਜ ਕਰ ਸਕੇ। ਸੋ ਜਿਸ ਤਰੀਕੇ ਦੇ ਨਾਲ ਤੁਸੀਂ ਚਿੱਠੀ ਦੇ ਵਿੱਚ ਧਮਕੀ ਲਿਖੀ ਹੈ, ਉਹਦਾ ਜਵਾਬ ਵੀ ਤੁਹਾਨੂੰ ਮੈਂ ਸਮੇਂ ਆਉਣ ਦੇ ਉੱਤੇ ਪ੍ਰੋਪਰ ਤਰੀਕੇ ਨਾਲ ਦਵਾਂਗਾ। ਮਗਰ ਮੈਂ ਅੱਜ ਦੱਸਣਾ ਚਾਹੁੰਦਾ ਕਿ ਜੋ ਤੁਸੀਂ ਕੋਝੀ ਸਾਜ਼ਿਸ਼ ਕਰ ਰਹੇ ਹੋ ਔਰ ਸੰਗਤਾਂ ਨੂੰ ਜਿਹੜੀ ਤੁਸੀਂ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ ਕਿ ਸਾਨੂੰ ਨਗਰ ਕੀਰਤਨ ਦੇ ਰਹਿਣ ਦੀ ਜਗ੍ਹਾ ਨਹੀਂ ਦਿੱਤੀ ਜਾ ਰਹੀ, ਅਸੀਂ ਲੋਕਾਂ ਨੂੰ ਅਪੀਲਾਂ ਕਰ ਰਹੇ ਹਾਂ, ਹੱਥ ਜੋੜ ਜੋੜ ਕੇ ਅਪੀਲਾਂ ਕਰ ਰਹੇ ਹਾਂ ਕਿ ਜਦ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸ਼ਤਾਬਦੀ ਮਨਾਏਗੀ, ਉਹਦੇ ਵਿੱਚ ਸਾਰੇ ਸ਼ਮੂਲੀਅਤਾਂ ਪਾਓ। ਔਰ ਤੁਸੀਂ ਜਿਹੜਾ ਜਬਰਨ ਆ ਕੇ ਦਿੱਲੀ ਦੇ ਗੁਰਦੁਆਰਿਆਂ ਦੇ ਵਿੱਚ ਗੱਲ ਕਰੋ, ਤੁਹਾਡਾ ਮੈਂਬਰ ਸਰਦਾਰ ਕਰਤਾਰ ਸਿੰਘ ਚਾਵਲਾ ਦਾ ਮੈਨੂੰ ਫੋਨ ਆਇਆ ਅੱਜ, ਉਹਨਾਂ ਨੇ ਕਿਹਾ ਕਿ ਜੀ 24 ਨਵੰਬਰ ਨੂੰ ਅਸੀਂ, 24 ਅਕਤੂਬਰ ਨੂੰ ਅਸੀਂ ਰਕਾਬਗੰਜ ਨਾਨਕ ਪਿਆਊ ਸਾਹਿਬ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ। ਅਸੀਂ ਕਿਹਾ ਜੀ ਬਿਲਕੁਲ, ਤੁਸੀਂ ਸ਼੍ਰੋਮਣੀ ਕਮੇਟੀ ਦੇ ਲੈਟਰ ਪੈਡ ਤੇ ਸਾਨੂੰ ਰਿਕੁਐਸਟ ਲੈਟਰ ਲਿਖ ਕੇ ਭੇਜੋ, ਅਸੀਂ ਅਲਾਉ ਕਰਾਂਗੇ ਔਰ ਇਹ ਗੱਲ ਲਿਖ ਕੇ ਦੇਵਾਂਗੇ ਇਸ ਗੱਲ ਦੇ ਉੱਤੇ ਕਿ ਪ੍ਰੋਗਰਾਮ ਦੇ ਵਿੱਚ ਕੋਈ ਮਨਾਹੀ ਨਹੀਂ ਹੈ, ਮਗਰ ਗੁਰੂ ਘਰ ਦੀਆਂ ਜਿਹੜੀਆਂ ਸਟੇਜਾਂ ਨੇ ਜਿੱਥੇ ਉੱਚ ਸੰਗਤ ਨੇ ਸਾਨੂੰ ਜ਼ਿੰਮੇਵਾਰੀ ਲਾਈ ਹੈ ਤਾਂ ਕਿ ਉੱਥੇ ਕੋਈ ਅਪਸ਼ਬਦਾਵਲੀ ਨਾ ਹੋ ਸਕੇ, ਉੱਥੇ ਕੋਈ ਰਾਜਨੀਤੀ ਨਾ ਹੋ ਸਕੇ, ਇਹ ਜ਼ਿੰਮੇਵਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਣਦੀ ਹੈ। ਸੋ ਸਟੇਜ ਅਸੀਂ ਆਪਣੇ ਕੋਲ ਰੱਖ ਕੇ ਤੁਹਾਨੂੰ ਇਹ ਇਜਾਜ਼ਤ ਦੇਵਾਂਗੇ ਔਰ ਇਹਦੇ ਵਿੱਚ ਕੋਈ ਨਾਈ ਨਹੀਂ ਹੈ। ਜਿੱਥੇ ਜਗ੍ਹਾ ਖਾਲੀ ਹੈ ਬਿਲਕੁਲ ਲਵੋ, ਜਿੱਥੇ ਨਹੀਂ ਹੈ ਉੱਥੇ ਜਗ੍ਹਾ ਨਹੀਂ ਦੇਵਾਂਗੇ। ਸੋ ਇਹਦੇ ਉੱਤੇ ਜਿਹੜੀ ਰਾਜਨੀਤੀ ਸਰਦਾਰ ਪਰਮਜੀਤ ਸਿੰਘ ਸਰਨਾ, ਕਿਉਂਕਿ ਹਮੇਸ਼ਾ ਇਹਨਾਂ ਦੀ ਮੋਡਸ ਆਪਰੈਂਡੀ ਰਹੀ ਹੈ ਦੋਵੇਂ ਭਰਾਵਾਂ ਦੀ ਕਿ ਦਿੱਲੀ 'ਚ ਹਮੇਸ਼ਾ ਇਹਨਾਂ ਨੇ ਦੋ ਫਾੜ ਕਰਕੇ ਰੱਖਿਆ, ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਮਨਾਉਣ ਦੀ ਗੱਲ ਕੀਤੀ ਹੈ। ਅੱਜ ਇਸ ਸ਼ਤਾਬਦੀ ਨੂੰ ਵੀ ਦੋ ਕਰਕੇ ਇਹ ਦਿੱਲੀ ਦੀ ਸੰਗਤ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਮਗਰ ਮੈਂ ਸਮਝਦਾ ਕਿ ਜੋ ਡਿਊਟੀ ਅੱਜ ਸਾਡੀ ਸੰਗਤ ਨੇ ਲਾਈ ਹੋਈ ਹੈ, ਅਸੀਂ ਉਹਨੂੰ ਪੂਰੀ ਤਰ੍ਹਾਂ ਨਿਭਾ ਕੇ ਜਿਹੜੇ ਲੰਬੇ ਵੱਡੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਤਾਂ 13 ਤਰੀਕ ਤੋਂ ਲੈ ਕੇ ਜਿਹੜਾ ਨਗਰ ਕੀਰਤਨ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋਣਾ ਹੈ, 13 ਤੋਂ ਲੈ ਕੇ 14 ਤੱਕ ਦਿੱਲੀ ਆਣਾ, 14 ਤੋਂ ਬਾਅਦ ਲਗਾਤਾਰ ਦਿੱਲੀ ਦੇ ਹਰ ਕੋਨੇ 'ਚ ਜਾਣਾ ਹੈ ਔਰ ਉਸ ਤੋਂ ਬਾਅਦ ਲਾਲ ਕਿਲੇ ਦੇ ਉੱਤੇ ਪ੍ਰੋਗਰਾਮ ਹੋਣੇ ਨੇ। 4 ਦਿਨ ਲਗਾਤਾਰ ਸੀਸਗੰਜ ਸਾਹਿਬ ਇਹਦੇ ਸਮਾਗਮ ਕੀਤੇ ਜਾਣੇ ਨੇ।
ਦੇਖੋ, ਮੈਂ ਇਹੋ ਜਿਹੇ ਅਨਾੜੀ ਬੰਦਿਆਂ ਦੇ ਬੋਲਣ ਦੇ ਉੱਤੇ ਕਦੇ ਇੰਟਰਵਿਊ ਦਿੱਤਾ ਨਹੀਂ ਆਪਣਾ, ਪਰ ਮੈਨੂੰ ਇਸ ਵਾਸਤੇ ਹੋਣਾ ਵੀ ਝੂਠ ਔਰ ਕੁਫਰ ਤੋਲਣ ਦੀ ਇੰਤਹਾ ਹੁੰਦੀ ਹੈਗੀ। ਤਕਰੀਬਨ 4 ਸਤੰਬਰ ਨੂੰ ਸਾਨੂੰ ਪਤਾ ਚੱਲਿਆ ਕਿ ਸਾਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਕਿਹਾ ਕਿ ਨਗਰ ਕੀਰਤਨ ਤੁਹਾਡਾ ਫਲਾਣੀ ਤਰੀਕ ਦਿੱਲੀ ਵਾਇਆ ਗੁੜਗਾਉਂ ਤੋਂ ਪਹੁੰਚ ਰਿਹਾ ਦਿੱਲੀ। ਅਸੀਂ ਫੌਰਨ ਆਪਣੇ ਅਕਾਲੀ ਦਲ ਦੇ ਮੈਂਬਰਾਂ ਦੀ ਮੀਟਿੰਗ ਬੁਲਾਈ, ਤਕਰੀਬਨ 300 ਤੋਂ ਉੱਪਰ ਬੰਦੇ ਹਾਜ਼ਰ ਸਨ ਤੇ ਸਾਰਾ ਰੂਪ ਰੇਖਾ ਤਿਆਰ ਕੀਤੀ ਤੇ ਨਾਲ ਹੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਸਿੱਖ ਮਿਸ਼ਨ ਹੈ ਸਾਡੇ ਦਫ਼ਤਰ ਦੇ ਉੱਪਰ, ਉਹਨੂੰ ਉਹਨਾਂ ਨੇ ਕਿਹਾ ਬਈ ਜਾ ਕੇ ਤੁਸੀਂ ਦਿੱਲੀ ਕਮੇਟੀ ਨੂੰ ਦੱਸ ਦਿਓ ਬਈ ਸਾਡਾ ਨਗਰ ਕੀਰਤਨ ਜਿਹੜਾ ਆਉਣਾ ਉਹਦਾ ਫਲਾਣੀ ਫਲਾਣੀ ਜਗ੍ਹਾ ਠਹਿਰਾਅ ਹੋਣਾ ਹੈ। ਉਸ ਦਿਨ ਕਾਲਕਾ ਉੱਥੇ ਨਹੀਂ ਸੀ। ਜਸਬੀਰ ਸਿੰਘ ਲੌਂਗੋਵਾਲ ਤੇ ਦੂਸਰਾ ਤੇ ਇੱਕ ਵਿਜੇ ਸਿੰਘ ਜਿਹੜਾ ਸੈਕਟਰੀ ਸੀ ਸ਼੍ਰੋਮਣੀ ਕਮੇਟੀ ਦਾ, ਉਹਨਾਂ ਨੇ ਜਾ ਕੇ ਉਹਨਾਂ ਨੇ ਕਿਹਾ, ਬਤੌਰ ਵਿਜੇ ਸਿੰਘ ਦੇ ਇਹ ਕੋਈ ਮੇਰੇ ਮੁਤਲਕ ਅੱਛਾ ਨਹੀਂ ਬੋਲੇ, ਪਰ ਉਸਨੇ ਇਹਨਾਂ ਨੂੰ ਬੜੇ ਤਗੜੇ ਜਵਾਬ ਦਿੱਤੇ। ਗੱਲ ਹੈਗੀ ਕਿ ਮੈਂ ਦੁਬਾਰਾ ਇਹਨਾਂ ਨੂੰ ਕਿਹਾ ਬਈ 25 ਤਰੀਕ ਨੇੜੇ ਆ ਰਹੀ ਹੈ, ਤੁਸੀਂ ਜਾ ਕੇ ਗੱਲ ਕੀਤੀ ਹੈਗੀ ਕਿ ਨਹੀਂ? ਅੱਗੋਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਬੰਦੇ ਗਏ ਸਨ, ਹੰਕਾਰ ਦੀ ਇੰਤਹਾ ਹੈਗੀ। ਇਹ ਉਹਨਾਂ ਨੂੰ ਕਹਿੰਦਾ ਤੁਸੀਂ ਮੇਰੇ ਬਰਾਬਰ ਦੇ ਨਹੀਂ ਹੋ, ਤੁਹਾਡਾ ਕੋਈ ਹੱਕ ਨਹੀਂ ਕਿ ਮੇਰੇ ਨਾਲ ਆ ਕੇ ਗੱਲ ਕਰੋ, ਜਿਹੜੇ ਮੇਰੇ ਬਰਾਬਰ ਦੇ ਬੰਦੇ ਨੇ ਉਹ ਮੇਰੇ ਨਾਲ ਗੱਲ ਕਰਨ। ਜਦ ਮੈਨੂੰ ਉਹਨਾਂ ਨੇ ਆ ਕੇ ਦੱਸਿਆ ਬਈ, ਮੈਂ ਕਿਹਾ ਇਹ ਤੇ ਐਰੋਗੈਂਸੀ ਦੀ, ਹੰਕਾਰ ਦੀ ਇੰਤਹਾ ਹੈਗੀ ਤੇ ਦਿੱਲੀ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਔਰ ਦਿੱਲੀ ਕਮੇਟੀ 14-15 ਸਾਲ ਪ੍ਰਧਾਨਗੀ ਕੀਤੀ ਹੈ, ਸੇਵਾ ਕੀਤੀ ਹੈ, ਮੇਰਾ ਫਰਜ਼ ਬਣਦਾ ਸੀ ਕਿ ਮੈਂ ਉਹਨੂੰ ਚਿੱਠੀ ਲਿਖਾਂ। ਔਰ ਮੈਨੂੰ ਇਹ ਨਹੀਂ ਸਮਝ ਆਈ ਵੀ ਚਿੱਠੀ 'ਚ ਮੈਂ ਤੇਰੇ ਖਿਲਾਫ ਕਿਹੜੀ ਗੱਲ ਲਿਖੀ ਹੈ। ਮੈਂ ਇਸ ਦੇ ਜਿਹੜਾ ਇਹਨੇ ਕੱਲ੍ਹ ਬਾਈਟ ਦਿੱਤੀ, ਉੱਥੋਂ ਮੈਂ ਸਮਝ ਗਿਆ ਕਿ ਇਹਨੂੰ ਅੰਗਰੇਜ਼ੀ ਆਉਂਦੀ ਨਹੀਂ, ਪਤਾ ਨਹੀਂ 10ਵੀਂ ਪਾਸ ਹੈ ਕਿ 12ਵੀਂ ਪਾਸ ਹੈ, ਇਹਨੂੰ ਆਉਂਦੀ ਨਹੀਂ। ਮੈਂ ਲਫ਼ਜ਼ ਐਰੋਗੈਂਟ ਜ਼ਰੂਰ ਲਿਖਿਆ ਔਰ ਐਰੋਗੈਂਟ ਹੈ ਤੂੰ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇਰਾ ਕੀ ਮਤਲਬ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਹੈਗੇ ਇੱਥੇ ਦਿੱਲੀ ਮਿਸ਼ਨ ਦੇ ਵਿੱਚ ਇੰਚਾਰਜ, ਉਹ ਤੇਰੇ ਕੋਲ ਗਏ ਤੇ ਉਹਨਾਂ ਜੀ ਮੈਂ ਤੁਹਾਡਾ ਮੇਰਾ ਲੈਵਲ ਨਹੀਂ ਹੈ, ਤੂੰ ਕਹਿ ਸਕਦਾ ਸੈਂ ਤੁਸੀਂ ਸਿਰ ਮੱਥੇ ਤੇ, ਪਰ ਮੈਨੂੰ ਇਹ ਚਿੱਠੀ ਪ੍ਰਧਾਨ ਕੋਲ ਲਿਖਾ ਕੇ ਦਿਓ। ਅਸੀਂ ਤੇ ਪਹਿਲਾਂ ਹੀ ਫੈਸਲਾ ਕੀਤਾ ਸੀ ਬਈ ਇਹ ਸ਼੍ਰੋਮਣੀ ਕਮੇਟੀ ਦਾ ਫੰਕਸ਼ਨ ਹੈ, ਸ਼੍ਰੋਮਣੀ ਅਕਾਲੀ ਦਲ ਇਹਨਾਂ ਨੂੰ ਕੋਈ ਚਿੱਠੀ ਨਹੀਂ ਲਿਖੇਗਾ, ਨਾ ਇਹਨਾਂ ਨੇ ਸਾਡੀ ਗੱਲ ਮੰਨਣੀ ਤੇ ਨਾ ਅਸੀਂ ਲਿਖਣੀ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਕੱਲ੍ਹ ਤੂੰ ਝੂਠ ਔਰ ਕੁਫਰ ਤੋਲਣ 'ਚ ਇੰਤਹਾ ਕਰਤੀ ਹੈ। ਮੈਂ ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੁੰਦਾ। ਜੇ ਤੂੰ ਨਾਨਕ ਪਿਆਓ ਸਾਹਿਬ ਔਰ ਗੁਰਦੁਆਰਾ ਰਕਾਬਗੰਜ ਸਾਹਿਬ ਨਗਰ ਕੀਰਤਨ ਪਾਉਣ ਦੇ ਕੋਈ ਖਲਬਲੀ ਮਚਾਈ, ਕੋਈ ਨੁਕਤਾਚੀਨੀ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ 350 ਸਾਲਾ ਸ਼ਹੀਦੀ ਪੁਰਬ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾ ਰਹੀ ਹੈ ਔਰ ਅਸਾਮ ਤੋਂ ਨਗਰ ਕੀਰਤਨ ਸ਼ੁਰੂ ਹੋਇਆ ਹੋਇਆ ਹੈ, ਉਸ ਨੂੰ ਇੱਥੇ ਪਹੁੰਚਣ ਤੋਂ ਬਾਅਦ ਕਿਸੇ ਕਿਸਮ ਦੀ ਖਰਾਬੀ ਕੀਤੀ ਤਾਂ ਦਿੱਲੀ ਦੀ ਸੰਗਤ, ਅਸੀਂ ਕਹਿ ਰਹੇ ਹਾਂ, ਤੈਨੂੰ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਉੱਥੇ ਕੋਈ ਕਰਨਾ ਬੇਸ਼ੱਕ ਕਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਜਿਹੜੇ ਹੰਕਾਰੀ ਤੇ ਤਕੱਬਰ ਦੇ ਭਰੇ ਹੋਏ ਇਹ ਪ੍ਰਧਾਨ ਹੈਗੇ, ਸਕੱਤਰ ਹੈਗੇ, ਇਹ ਸਮਝ ਲੈਣ ਸੰਗਤ ਅੱਗੇ ਤੁਹਾਡੀ ਔਕਾਤ ਇੱਕ ਪੈਸੇ ਦੀ ਨਹੀਂ ਹੈਗੀ। ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਪੁਰਬ ਦੇ ਉੱਤੇ ਹੈਂ ਜੀ, ਤੁਹਾਨੂੰ ਉੱਥੇ ਠਹਿਰਾਉਣ ਵਾਸਤੇ ਜਗ੍ਹਾ ਦੇਣੀ ਪਏਗੀ ਔਰ ਹੁਣੇ ਹੀ ਬੁੱਕ ਕਰ ਲਓ। ਗੁਰਦੁਆਰਾ ਲੱਖੀ ਸ਼ਾਹ ਵਣਜਾਰਾ ਅੱਜ ਕੀਰਤਨ ਸਮਾਗਮ ਹੋਏਗਾ, ਗੁਰਮਤਿ ਸਮਾਗਮ ਹੋਏਗਾ। ਤੁਸੀਂ ਸਾਡੀ ਹਾਜ਼ਰੀ ਨਹੀਂ ਵੇਖਣਾ ਚਾਹੁੰਦੇ, ਅਸੀਂ ਨਹੀਂ ਆਉਂਦੇ, ਤੁਸੀਂ ਕਰਾ ਲਓ ਉੱਥੇ ਗੁਰਮਤਿ ਸਮਾਗਮ। ਕਹੋ ਜੀ ਇਹ ਗੁਰਮਤਿ ਸਮਾਗਮ ਦਿੱਲੀ ਕਮੇਟੀ ਵੱਲੋਂ ਹੋਏਗਾ, ਕਰੋ, ਸਾਨੂੰ ਤਾਂ ਕੀ ਹੈ, ਸਾਨੂੰ ਤਾਂ ਕੋਈ ਅਸਰ ਨਹੀਂ। ਸਾਡੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਤੇ 350 ਸਾਲਾ ਸ਼ਹੀਦੀ ਪੁਰਬ ਬੜੀ ਸ਼ਰਧਾ ਸਤਿਕਾਰ ਨਾਲ ਮਨਾਉਣਾ ਚਾਹੀਦਾ ਹੈ। ਕੋਈ ਵੀ ਦਿੱਲੀ ਦਾ ਸਿੱਖ ਐਸਾ ਨਾ ਰਵੇ ਜਿਹੜਾ ਇਹਨਾਂ ਸਮਾਗਮਾਂ 'ਚ ਨਾ ਪਹੁੰਚੇ ਔਰ ਨਗਰ ਕੀਰਤਨ 'ਚ ਆਪਣਾ ਸਜਦਾ ਤੇ ਆਪਣਾ ਅਕੀਦਾ ਭੇਟ ਕਰਨ ਲਈ ਨਾ ਆਵੇ। ਕਿਉਂ ਝੂਠ ਔਰ ਕੁਫਰ ਬੋਲਦਾ ਹੈ ਹਰ ਵਾਰ ਤੂੰ? ਹੈਂ, ਕਹਿੰਦਾ ਜੀ ਇਹ ਤੇ ਜੀ ਦੋ ਦੋ ਗੁਰਪੁਰਬ ਮਨਾਉਂਦੇ ਰਹਿਣ, ਦੋ ਦੋ ਉਹਦਾ ਨਾਂ ਕੀ ਹੈ, ਸੰਗਰਾਂਦਾਂ ਮਨਾਉਂਦੇ ਰਹਿਣ। ਜਾਂ ਗਿਆਨੀ ਰਣਜੀਤ ਸਿੰਘ ਬੈਠਾ ਹੋਇਆ ਹੀ ਨਹੀਂ ਉਸ ਕੋਲ ਕਹਾ ਕੇ ਦੇ, ਲਿਖ ਕੇ ਦੇ ਵੀ ਫਲਾਣੇ ਵਕਤ ਸਰਨੇ ਨੇ ਆਪਣੇ ਪ੍ਰਬੰਧ ਲਈ ਦੋ ਦੋ ਸੰਗਰਾਂਦਾਂ ਬਣਾਈਆਂ ਹਨ। ਲੈ ਲਿਖਾ ਕੇ ਦੇ, ਮਾਫੀ ਮੰਗ ਜੇ ਤੇ ਨਾ ਲਿਖਾ ਕੇ ਦਿੱਤਾ ਤਾਂ। ਔਰ ਗਿਆਨੀ ਰਣਜੀਤ ਸਿੰਘ ਕਵੇ ਫਿਰ ਗੱਲ ਮੈਂ ਕਰਾਂਗਾ। ਆਪਣਾ ਕੁਫਰ ਤੋਲਣਾ ਬੰਦ ਕਰ ਦਿਓ, ਬੜੀ ਸ਼ਰਧਾ ਤੇ ਸਤਿਕਾਰ ਨਾਲ ਇਸ ਗੁਰਪੁਰਬ ਨੂੰ ਦਿੱਲੀ ਦੀ ਸੰਗਤ ਨੂੰ ਮਨਾਉਣ ਦਿਓ। ਤੂੰ ਕਹਿੰਦਾ ਜੀ ਮੇਰੀ ਰੋਜ਼ ਧਾਮੀ ਸਾਹਿਬ ਨਾਲ ਗੱਲ ਹੁੰਦੀ ਹੈ। ਜੇ ਤੇਰੀ ਰੋਜ਼ ਗੱਲ ਹੁੰਦੀ ਹੈ ਤੇ ਤੂੰ ਪੁੱਛਿਆ ਕੋਈ ਨਹੀਂ ਜੀ ਤੁਹਾਡੀ ਕਮੇਟੀ ਵੱਲੋਂ ਮੈਨੂੰ ਚਿੱਠੀ ਆਈ ਹੈ, ਦੱਸੋ ਮੈਂ ਕਿ ਮੇਰੇ ਵਾਸਤੇ ਕੀ ਹੁਕਮ ਹੈਗਾ, ਕਿਉਂ ਨਹੀਂ ਕੀਤਾ ਜੀ? ਨਵਾਬ ਹੈ ਤੂੰ, ਕੌਣ ਹੈ ਤੂੰ? ਸ਼੍ਰੋਮਣੀ ਕਮੇਟੀ ਕੋਲ ਤੇਰੀ ਰੋਜ਼ ਗੱਲਬਾਤ ਹੋਵੇ, ਫਿਰ ਤੂੰ ਇੱਕ ਵਾਰ ਆਪਣੀ ਬਾਈਟ 'ਚ ਕਿਹਾ ਮੇਰੇ ਪੰਜ ਵੱਡੀਆਂ ਸ਼ਖਸੀਅਤਾਂ ਮੇਰੇ 'ਚ ਬੈਠੀਆਂ ਹੋਈਆਂ ਜਿਹੜੀ ਮੇਰੀ ਰੋਜ਼ ਗੱਲਬਾਤ ਕਰਾ ਰਹੀਆਂ। ਮੈਂ ਇਹ ਕਹਿਣਾ ਚਾਹੁੰਦਾ, ਤੂੰ ਉਹਨਾਂ ਸ਼ਖਸੀਅਤਾਂ ਰਾਹੀਂ ਪੁੱਛ ਲੈਂਦਾ। ਕੱਲ੍ਹ ਪਰਸੋਂ ਗਏ ਤੇ ਤੂੰ ਉਹਨਾਂ ਨੂੰ ਕੋਰਾ ਜਵਾਬ ਦਿੱਤਾ ਜੀ, ਜਾਓ ਜੀ ਤੁਹਾਡੀ ਔਕਾਤ ਨਹੀਂ ਹੈ ਕਿ ਮੇਰੇ ਨਾਲ ਗੱਲ ਕਰੋ, ਮੇਰੇ ਬਰਾਬਰ ਦੇ ਬੰਦੇ ਲਿਆਓ। ਇਹ ਐਰੋਗੈਂਸੀ ਨਹੀਂ ਹੈ, ਕੀ ਹੈਗਾ? ਦੂਸਰੀ ਗੱਲ, ਤੁਸੀਂ ਕਹਿ ਰਹੇ ਹੋ ਜੀ 25 ਤਰੀਕ ਨੂੰ ਅਸੀਂ ਸਰਕਾਰ ਨੂੰ ਲੱਖੀ ਸ਼ਾਹ ਵਣਜਾਰਾ ਹਾਲ ਦੇਤਾ ਹੈ, ਜਦ ਕਿ ਅਸੀਂ ਇਨਫੋਰਮੇਸ਼ਨ ਤੁਹਾਡੇ ਕੋਲ 4 ਜਾਂ 5 ਸਤੰਬਰ ਦੀ ਦਿੱਤੀ ਹੋਈ ਹੈ। ਦਫ਼ਤਰ ਤੋਂ ਚਿੱਠੀ ਵੀ ਤੁਹਾਨੂੰ ਆ ਗਈ ਹੈ। ਉਹਨਾਂ ਦਾ ਆਪਣਾ ਲਹਿਜ਼ਾ ਹੈਗਾ ਵੀ ਉਹ ਕਹਿਣ ਤੋਂ ਬਾਅਦ ਦਫ਼ਤਰ ਦੀ ਚਿੱਠੀ ਭਿਜਵਾਉਂਦੇ ਨੇ। ਤੁਸੀਂ ਉਸ ਤੋਂ ਬਾਅਦ ਕਿਉਂ 25 ਅਕਤੂਬਰ ਦਾ ਦੇ ਰਹੇ ਹੋ ਜੀ ਪੰਜਾਬ ਸਰਕਾਰ ਨੂੰ? ਪੰਜਾਬ ਸਰਕਾਰ ਦਾ ਕੋਈ ਹੱਕ ਨਹੀਂ ਕਿ ਕਲਚਰਲ ਪ੍ਰੋਗਰਾਮ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਦੇ ਉਸ ਸਮੇਂ ਕਰਾਵੇ ਜਦ ਸੰਸਾਰ ਭਰ ਦਾ ਸਿੱਖ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪੁਰਬ ਮਨਾ ਰਿਹਾ ਹੋਵੇ। ਤੁਹਾਨੂੰ ਤਾਂ ਇੱਕ ਇੱਥੇ ਹੈ ਚਿੱਠੀ ਪਈ ਜੇ ਪੰਜਾਬ ਸਰਕਾਰ ਦੀ ਜਿਹੜੀ ਤੁਹਾਨੂੰ ਆਈ ਹੋਈ ਜੇ, ਇਹ ਫੋਟੋ ਕਾਪੀ ਜੇ ਮੇਰੇ ਕੋਲ। ਇਹ ਉਹੀ ਸੰਸਥਾ ਹੈ ਜਿਹਨੇ ਜੰਮੂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਪੁਰਬ ਮਨਾਇਆ ਸੀ ਤੇ ਗਾਣੇ ਨਾਚ ਕੀਤੇ ਸਨ। ਉਸੇ ਨੇ ਬਾਲੀ ਨੇ ਤੁਹਾਨੂੰ ਚਿੱਠੀ ਲਿਖੀ ਹੈ ਔਰ ਤੁਸੀਂ ਉਸ ਨੂੰ 26 ਤਰੀਕ ਨੂੰ ਕਹਿ ਰਹੇ ਹੋ, ਅੱਛਾ ਜੀ, ਤੁਹਾਨੂੰ ਬੁੱਕ ਕਰਦੇ ਹਾਂ 26 ਸਤੰਬਰ ਨੂੰ। ਸਾਡੇ ਅੱਗੇ ਝੂਠ ਬੋਲਦੇ ਹੋ, 2 ਮਹੀਨੇ ਪਹਿਲੇ ਉਹਨਾਂ ਦਾ ਬੁੱਕ ਹੈ ਜੀ। ਕਿਸੇ ਕਾਸਤ ਤੇ ਨੌਵੇਂ ਪਾਤਸ਼ਾਹ ਦਾ 350 ਸਾਲਾ ਸ਼ਤਾਬਦੀ ਮਨਾਉਂਦੇ ਹੋਇਆਂ ਕੋਈ ਕੰਜਰ ਪ੍ਰੋਗਰਾਮ ਜਿਹੜਾ ਗੁਰਦੁਆਰਾ ਰਕਾਬਗੰਜ ਲੱਖੀ ਸ਼ਾਹ ਵਣਜਾਰਾ ਚ ਨਹੀਂ ਹੋਣ ਦਿੱਤਾ ਜਾਏਗਾ। ਕੋਈ ਪੰਜਾਬ ਸਰਕਾਰ ਛੱਡ ਕੇ ਕੋਈ ਵੀ ਸਰਕਾਰ ਹੋਵੇ, ਗੁਰਪੁਰਬਾਂ ਦੇ ਮੌਕੇ ਤੇ ਉੱਤੇ ਪਹਿਲਾ ਹੱਕ ਸੰਗਤ ਦਾ ਹੈ, ਪਹਿਲਾ ਹੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਦਿੱਲੀ ਕਮੇਟੀ ਦਾ ਹੈ। ਕੋਈ ਇਸ ਨੂੰ ਰੋਕ ਨਹੀਂ ਸਕਦਾ। ਜਿਹੜੀ ਕੱਲ੍ਹ ਤੁਸੀਂ ਝੂਠ ਔਰ ਕੁਫਰ ਤੋਲਿਆ, ਤੱਕ ਲਓ। ਔਰ ਮੈਂ ਹੁਣ ਕਹਿ ਦਿਆਂ, 25 ਤਰੀਕ ਨੂੰ ਤੁਸੀਂ ਸਾਨੂੰ ਨਹੀਂ ਨਾ, ਸਾਡੀਆਂ ਸ਼ਕਲਾਂ ਨਹੀਂ ਦੇਖਣਾ ਚਾਹੁੰਦੇ ਹੋ, ਅਸੀਂ ਨਹੀਂ ਆਵਾਂਗੇ, ਮੱਥਾ ਟੇਕਾਂਗੇ, ਬੈਠ ਜਾਵਾਂਗੇ। ਤੁਸੀਂ ਸ਼੍ਰੋਮਣੀ ਕਮੇਟੀ ਨੂੰ ਗੁਰਮਤਿ ਸਮਾਗਮ ਦੀ ਆਗਿਆ ਨਹੀਂ ਦਿੰਦੇ, ਨਾ ਦਿਓ, ਆਪ ਕਰੋ। ਸਾਨੂੰ ਉੱਥੇ ਗੁਰਮਤਿ ਸਮਾਗਮ ਕਰਾਉਣ ਦੀ ਹੈਗੀ ਗੱਲ, ਕੌਣ ਕਰੇ ਕੌਣ ਨਾ ਕਰੇ, ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸਾਡੀ ਕੋਈ ਕਹਾਣੀ ਤੇ ਮੈਲ ਨਹੀਂ ਲੱਗਣੀ ਜੀ, ਅਸੀਂ ਨਹੀਂ ਕੀਤਾ ਤੇ ਇਹਨਾਂ ਨੇ ਕੀਤਾ, ਕਰੋ। ਸਾਡਾ ਮਕਸਦ 25 ਤਰੀਕ ਨੂੰ ਜਦ ਨਗਰ ਕੀਰਤਨ ਰਕਾਬਗੰਜ ਸਾਹਿਬ ਆਏਗਾ, ਉਸ ਵਕਤ ਉੱਥੇ ਗੁਰਮਤਿ ਸਮਾਗਮ ਹੋਣਾ ਚਾਹੀਦਾ ਹੈ, ਜਿੱਥੇ ਸੰਗਤ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰ ਸਕੇ। ਔਰ 26 ਤਰੀਕ ਨੂੰ ਜਦ ਇਹ ਨਗਰ ਕੀਰਤਨ ਤਿਲਕ ਨਗਰ ਵੱਲ ਜਾਏਗਾ ਤਾਂ ਉਸ ਨੂੰ ਸ਼ੁਰੂਆਤ ਕਰਨ ਵਿੱਚ ਵੀ ਸੰਗਤ ਆਪਣਾ ਸ਼ਰਧਾ ਔਰ ਸਤਿਕਾਰ ਭੇਟ ਕਰ ਸਕੇ। ਕਿਸੇ ਚੀਜ਼ ਦੀ ਕਲੈਰਿਟੀ ਹੈ, ਕਰ ਲੈ, ਬੋਲ ਲੈ। ਬਹੁਤਾ ਤੈਨੂੰ ਚਾਅ ਹੈਗਾ, ਆ ਮੇਰੇ ਸਾਹਮਣੇ ਇੱਕ ਟੀਵੀ ਦੇ ਉੱਤੇ ਬੈਠ ਕੇ ਗੱਲ ਕਰ ਲੈ। ਤੇਰੇ ਪਰਛੇ ਨਾ ਲਾਹ ਤੇ ਪਰਮਜੀਤ ਸਿੰਘ ਮੇਰਾ ਨਾਂ ਨਹੀਂ ਹੈ। ਹੋਰ ਜਿਹੜੀਆਂ ਤੂੰ ਕਰਤੂਤਾਂ ਕਰਦਾ ਪਿਆ ਨਾ ਸਾਨੂੰ ਮੈਂਬਰੀ ਤੋਂ ਖਾਰਜ ਕਰਨ ਦੀਆਂ, ਜਾ ਕਰਕੇ ਵੇਖ ਲੈ ਜਰਾ, ਫਿਰ ਤੇਰਾ ਹਸ਼ਰ ਗੁਰੂ ਤੇਗ ਬਹਾਦਰ ਕੀ ਕਰੇਗਾ, ਉਹ ਤੱਕ ਲਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
लेकिन सरना साहब, क्या लगता है कि आपसी विवाद दिल्ली कमेटी और एसजीपीसी के बीच थमने का नाम नहीं ले रहा है? क्योंकि पिछले दिनों भी खबरें आई थी कि जो दिल्ली कमेटी है वो कहीं ना कहीं सहयोग जो है वो आपसी नहीं कर रही है।
देखो जी, बात सुनो, आप इसी की बात सुन लो।
पहली बात तो ये है, तुमने गुरु तेग बहादुर साहब का शहीदी पुरब मनाना है 24, 25 और 26 को, जिसका कल तुमने ऐलान भी किया है। श्रोमणी कमेटी का आपसे क्या टकराव है? जो नगर कीर्तन लेके आ रहे हैं, वो नगर कीर्तन निकालेंगे, वो निकल रहा है, उसको कोई रोक नहीं सकता। सारी सिंह सभा, सारे डेरे हमें पूरा सहयोग दे रहे हैं। नानक प्याऊ में जैसे हमने नगर कीर्तन निकाला था जब पाकिस्तान जाना था, उसको भी हमने नानक प्याऊ से निकाला था, वही अब निकालेंगे वहाँ से। इसको कोई रोक नहीं सकता। तेरे में अहंकार की बू है, तू उसको पूरा करके देख, और तेरा हशर क्या होता है वो तू देख लियो। गुरु तेग बहादुर साहब तेरा हशर क्या करते हैं वो तू देख ले। कोई टकराव नहीं है। गुरपुरब शहीदी पुरब मनाने में किसी का कोई टकराव नहीं है। ये सिर्फ बताना चाहता है मैं बड़ा पहलवान हूँ, मूछें ऊंची करके, कोई पहलवानी नहीं है। 26/9 को ये जीएम के पास चिट्ठी जा रही है, हैं जी, और तुम्हें मालूम नहीं है कि 25 तारीख को यहाँ नगर कीर्तन आ रहा है और हमने श्रोमणी कमेटी ने दरख्वास्त दी है कि हम गुरमत समागम करना है। तू ये कह सकता है कि हम आपको गुरमत समागम करने की इजाज़त नहीं देते, ये गुरमत समागम, कीर्तन समागम हम खुद करेंगे, दिल्ली कमेटी खुद करेगी। कोई बात नहीं, खुद कर लो। हमने तो गुरमत समागम करना है उस रात को, हमें कोई स्टेज की भूख नहीं है बिल्कुल। स्टेज हमारे पास ही हो रहेगी 22 से लेकर 27 तक, घबरा नहीं।
सर, क्या क्रेडिट वाल लेने की
देखिए जी, बड़ी सीधी बात है, अगर इसका दिमाग ठीक रहता है तो ये श्रोमणी गुरुद्वारा प्रबंधक कमेटी नहीं, ये समुच्चे सिख संगत का नगर कीर्तन है। दुनिया भर के सिखों का, ये किसी एक संस्था का नगर कीर्तन नहीं है। उस नगर कीर्तन में बाधा डालने में इसका कुछ नहीं बचेगा, कुछ भी। बाकी ये जो हमारे खिलाफ साजिशें गोंद रहा है ना, मैं इस समय 26 अक्टूबर के बाद, 27 अक्टूबर के बाद ये जो मिल रहा है, इनको निकालो जी, इनको मेंबरी कैंसिल कर दो जी, इनको आगे इलेक्शन लड़ने दी, इन सब बातों का जवाब मैं दूंगा 27 अक्टूबर के बाद। तूने 27 अक्टूबर तक जो जोर लाना लगा ले, जिसके पास जाना कर ले। ਤੂੰ ਕਹਿੰਦਾ ਜੀ ਰੋਜ਼ ਮੇਰੀ ਪ੍ਰਧਾਨ ਸਾਹਿਬ ਨਾਲ ਗੱਲ ਹੁੰਦੀ ਹੈ। ਹੈਂ ਜੀ, ਪ੍ਰਧਾਨ ਸਾਹਿਬ ਨੇ ਤੁਹਾਡੀ ਗੱਲ ਕਰਨ ਤੋਂ ਬਾਅਦ ਅਨੰਦਪੁਰ ਸਾਹਿਬ ਤੋਂ ਜਿਹੜਾ ਤੁਸੀਂ ਨਗਰ ਕੀਰਤਨ ਕੱਢਣਾ ਨੂੰ ਤੁਹਾਨੂੰ ਇਜਾਜ਼ਤ ਵੀ ਦੇ ਦਿੱਤੀ ਹੈ ਤੇ ਕਹਿਤਾ ਜਾਓ ਕੱਢ ਲਓ, ਤੇ ਤੁਸੀਂ ਅੜਚਨ ਡਾਲਣ ਲੱਗੇ ਹੋ ਵੀ ਇੱਥੇ ਉਹਦਾ ਨਾਂ ਕੀ ਹੈ, ਦਿੱਲੀ ਦੇ ਅਕਾਲੀ ਦਲ ਦੇ ਲੀਡਰਾਂ ਦੇ ਪ੍ਰਬੰਧ ਕਰ ਰਹੇ ਨੇ ਤੇ ਇਸ ਵਾਸਤੇ ਕਿਉਂ ਲੱਗੀ ਹੈ? ਇਹ ਹੰਕਾਰ, ਇਹ ਤੋਕੜਪੁਣਾ, ਇਹ ਕੱਢ ਦੇ, ਛੱਡ ਦੇ, ਘੱਟੋ ਘੱਟ 30 ਨਵੰਬਰ ਤੱਕ ਛੱਡ ਦੇ। ਗੁਰਬਾਣੀ ਦੀ ਤੁਕ ਏ, ਨਿਵੇਂ ਸੋ ਗੋਰਾ ਹੋਏ, ਨਿਵੇਂਗਾ ਕੋ ਫਲ ਪਾਏਗਾ, ਹੈਂਕੜ ਮਾਰੇਗਾ ਤੇ ਬਸ। ਮੈਂ ਅੱਗੋਂ ਗੱਲ ਕਹਿਣਾ ਨਹੀਂ ਚਾਹੁੰਦਾ, ਕਿਉਂ ਬਾਲ ਬੱਚੇਦਾਰ ਹੈ, ਕਿਤੇ ਤੇਰਾ ਸੱਤਿਆਨਾਸ਼ ਨਾ ਹੋ ਜਾਏ।